ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ Guru Nanak ਸਟੋਰ Maisar khana ਤੇ ਤੁਹਾਡਾ। ਅੱਜ ਆਪਾਂ ਤੁਹਾਡੇ ਵਾਸਤੇ ਕਢਾਈ ਵਾਲਾ ਨਿਊ ਆਰਟੀਕਲ ਲੈ ਕੇ ਆਏ ਹਾਂ, ਬਹੁਤ ਹੀ ਸੋਹਣਾ ਟ੍ਰੈਂਡਿੰਗ ਦੇ ਵਿੱਚ ਹੈ ਜਿਹੜਾ। ਤੇ ਇਹ ਵਾਲਾ ਵਰਕ ਆਪਾਂ ਨੇ ਕਰਵਾਇਆ ਹੈ, ਇਹ ਆਪਣੇ ਕੋਲੇ ਤਿਆਰ ਹੋ ਕੇ ਆਏ ਨੇ। ਕਲਰ ਇਹਦੇ ਚਾਰ ਨੇ, ਆਪਾਂ ਸੂਟ ਓਪਨ ਕਰਕੇ ਦੇਖਦੇ ਹਾਂ। ਤੇ ਇਹ ਸਾਰਾ ਸਟੱਫ ਆਪਾਂ ਤੁਹਾਨੂੰ ਬਰਬਰੀ ਦੇ ਉੱਤੇ ਦੇਵਾਂਗੇ, ਬਰਬਰੀ ਦਾ ਜਿਹੜਾ ਆਪਾਂ ਸਟੱਫ ਹੋਊਗਾ ਸਾਰਾ। ਤੇ ਇਹ ਜਿਹੜੀ ਸ਼ਰਟ ਪੀਸ ਹੈ, ਸ਼ਰਟ ਪੀਸ ਆਪਾਂ ਦੇਵਾਂਗੇ ਤੁਹਾਨੂੰ ਬਰਬਰੀ ਦੇ ਵਿੱਚ। ਵਰਕ ਤੁਸੀਂ ਦੇ ਕਲੋਜ਼ ਤੋਂ ਦੇਖ ਸਕਦੇ ਹੋ, ਜਿਹੜਾ ਵਰਕ ਹੈ ਇਹ ਬਹੁਤ ਹੀ ਸੋਹਣਾ ਹੋਇਆ ਹੈ। ਆਹ ਲਓ ਜੀ, ਦੋ ਸੈਂਟਰ ਪੈਨਲ ਦੇ ਨਾਲ, ਫਲਾਰ ਦੇ ਨਾਲ ਬਹੁਤ ਸੋਹਣਾ ਵਰਕ ਆਪਾਂ ਤੁਹਾਨੂੰ ਦੇਵਾਂਗੇ। ਤੇ ਪਹਿਲਾ ਕਲਰ ਆਪਾਂ ਤੁਹਾਨੂੰ ਦੇਵਾਂਗੇ ਚੈਰੀ ਮਹਿਰੂਨ ਦੇ ਵਿੱਚ, ਤੇ ਸਲਵਾਰ ਦੇ ਪੌਂਚੇ ਉੱਤੇ ਵੀ ਆਪਾਂ ਤੁਹਾਨੂੰ ਵਰਕ ਦੇਵਾਂਗੇ। ਸਿਲਕ ਦੀ, ਪਾੜਾ ਸਿਲਕ ਦੀ ਸਲਵਾਰ ਆਪਾਂ ਨਾਲ ਦੇਵਾਂਗੇ ਤੁਹਾਨੂੰ, ਤੇ ਬਹੁਤ ਸੋਹਣਾ ਵਰਕ ਸਲਵਾਰ ਦੇ ਉੱਤੇ ਹੋਇਆ ਹੈ। ਆਹ ਲਓ ਜੀ, ਦੁਪੱਟਾ ਵੀ ਤੁਸੀਂ ਦੇਖ ਸਕਦੇ ਹੋ, ਬਰਬਰੀ ਦਾ ਦੁਪੱਟਾ ਬਹੁਤ ਹੀ ਸੋਹਣਾ, ਖੁੱਲੇ ਸਾਈਜ਼ ਦਾ 2.5 ਮੀਟਰ ਦਾ ਦੁਪੱਟਾ ਦੇਵਾਂਗੇ। ਚਾਰ ਕਲਰ ਆਪਣੇ ਕੋਲੇ ਅਵੇਲੇਬਲ ਹੈ, ਚਾਰੇ ਕਲਰ ਮੈਂ ਤੁਹਾਨੂੰ ਦਿਖਾਉਂਗੀ, ਬਹੁਤ ਹੀ ਸੋਹਣੇ ਚਾਰੇ ਕਲਰ ਜਿਹੜੇ ਆਪਣੇ ਕੋਲੇ ਆਏ ਹੈ। ਆਹ ਲਓ ਜੀ, ਜਿਹੜਾ ਦੂਸਰਾ ਕਲਰ ਆਪਾਂ ਤੁਹਾਨੂੰ ਦੇਵਾਂਗੇ, ਇਹ ਵਾਲਾ ਆ ਗਿਆ ਫਿਰੋਜ਼ੀ ਦੇ ਵਿੱਚ, ਤੇ ਇਹ ਵੀ ਕਲਰ ਬਹੁਤ ਪਿਆਰਾ ਹੈ ਤੇ ਸਾਰੇ ਸੇਮ ਹੋਣਗੇ। ਸਲਵਾਰਾਂ ਦੇ ਪੌਂਚੇ ਉੱਤੇ ਵਰਕ ਹੋਊਗਾ। ਬਹੁਤ ਹੀ ਸੋਹਣਾ ਸੂਟ ਆ ਪਾਰਟੀ ਵੀਅਰ, ਤੇ ਤੁਸੀਂ ਸਾਡੇ ਕੋਲੋਂ ਸੂਟ ਨੂੰ ਬੁੱਕ ਕਰ ਸਕਦੇ ਹੋ। ਖੁੱਲੇ ਸਾਈਜ਼ ਦੇ ਦੁਪੱਟਿਆਂ ਦੇ ਨਾਲ, 2.5-2.5 ਮੀਟਰ ਦੇ ਦੁਪੱਟਿਆਂ ਦੇ ਨਾਲ ਆਪਾਂ ਸਾਰੇ ਸੂਟ ਤੁਹਾਨੂੰ ਦੇਵਾਂਗੇ। ਖੁੱਲੇ ਖੁੱਲੇ ਸਾਈਜ਼ ਦੇ ਦੁਪੱਟੇ ਨੇ। ਤੇ ਤੀਸਰਾ ਕਲਰ ਜਿਹੜਾ ਆਪਣੇ ਕੋਲੇ ਆਇਆ, ਇਹ ਵਾਲਾ ਆਇਆ ਮਸਟਰਡ ਸ਼ੇਡ ਦੇ ਵਿੱਚ। ਆ ਲਓ ਜੀ, ਸਾਰੇ ਸੂਟ ਆਪਾਂ ਖੋਲ ਕੇ ਦਿਖਾਉਣੇ ਆ ਤੁਹਾਨੂੰ ਇਸ ਕਰਕੇ ਕਿਉਂਕਿ ਤੁਹਾਨੂੰ ਸਕਰੀਨਸ਼ਾਟ ਜਿਹੜਾ ਲੈਣਾ ਸੌਖਾ ਹੋ ਜਾਵੇ। ਤੇ ਸਟੱਫ ਹੈਗਾ ਇਹ ਬਰਬਰੀ ਦਾ, ਬਰਬਰੀ ਦਾ ਕੱਪੜਾ ਬਹੁਤ ਹੀ ਸੋਹਣਾ ਹੈ, ਸੌਫਟ ਵਾਲਾ, ਤੇ ਜਿਹੜਾ ਵਰਕ ਹੈ ਇਹ ਵੀ ਬਹੁਤ ਹੀ ਸੋਹਣਾ ਕੀਤਾ ਹੈ। ਤੇ ਦੁਪੱਟਾ ਵੀ ਬਹੁਤ ਫਿਨਿਸ਼ਿੰਗ ਦੇ ਨਾਲ ਤਿਆਰ ਕੀਤਾ, ਬੂਟੀ ਨਿੱਕੀ ਨਿੱਕੀ ਬੂਟੀ ਸਾਰੀ ਦੁਪੱਟੇ ਦੇ ਵਿੱਚ ਦਿੱਤੀ ਹੈ, ਤੇ ਫੋਰ ਸਾਈਡ ਤੇ ਵੀ ਬਹੁਤ ਸੋਹਣਾ ਜਿਹੜਾ ਦੁਪੱਟੇ ਦਾ ਵਰਕ ਹੈ। ਇਸ ਤੋਂ ਬਾਅਦ ਲਾਸਟ ਵਾਲਾ ਕਲਰ ਆਪਣਾ ਆ ਗਿਆ ਪਰਪਲ ਸ਼ੇਡ ਦੇ ਵਿੱਚ, ਡਾਰਕ ਪਰਪਲ। ਆ ਲਓ ਜੀ, ਚਾਰੇ ਕਲਰ ਹੀ ਬਹੁਤ ਪਿਆਰੇ ਨੇ। ਤੇ ਜੇ ਤੁਸੀਂ ਸੂਟ ਨੂੰ ਸਾਡੇ ਕੋਲੋਂ ਬੁੱਕ ਕਰਨਾ ਹੈ ਤਾਂ ਸਾਡਾ ਨੰਬਰ ਸਕਰੀਨ ਤੇ ਦਿੱਤਾ ਹੁੰਦਾ, ਤੁਸੀਂ ਸੂਟ ਨੂੰ ਬੁੱਕ ਕਰ ਸਕਦੇ ਹੋ ਦਿੱਤੇ ਹੋਏ ਨੰਬਰ ਉੱਤੇ। ਤੇ ਨਾਲੇ ਨਾਲ ਦੀ ਨਾਲ ਤੁਸੀਂ ਸਾਡੇ ਕੋਲੋਂ ਪ੍ਰਾਈਜ਼ ਵੀ ਇਹਦਾ ਜਿਹੜਾ ਸੂਟ ਦਾ ਹੈਗਾ ਪੁੱਛ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸੋਹਣਾ ਜਿਹਾ ਕਮੈਂਟ ਕਰਨਾ ਜੀ, ਵੀਡੀਓ ਲਾਈਕ ਸ਼ੇਅਰ ਕਰਨੀ। ਆਹ ਵਾਲੇ ਚਾਰ ਕਲਰਾਂ ਦੇ ਵਿੱਚ ਜਿਹੜੇ ਸੂਟ ਆਪਣੇ ਕੋਲੇ ਆਏ ਸੀ ਵਰਕ ਹੋ ਕੇ, ਬਹੁਤ ਹੀ ਸੋਹਣਾ ਜਿਹੜਾ ਆਪਣੇ ਕੋਲ ਲਿਮਟਿਡ ਜਿਹਾ ਸਟਾਕ ਹੈ, ਤੇ ਤੁਸੀਂ ਫਟਾਫਟ ਆਰਡਰ ਸਾਡੇ ਕੋਲ ਪਲੇਸ ਕਰ ਲੈਣਾ। ਧੰਨਵਾਦ ਜੀ।